ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
2024 ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ 'ਚ ਲਗਾਤਾਰ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇੱਥੇ ਲੋਕ ਪ੍ਰਚਾਰ ਕਰਨ ਆ ਰਹੇ, ਜਿੱਥੇ ਵੀ ਭਾਜਪਾ ਉਮੀਦਵਾਰ ਪ੍ਰਚਾਰ ਕਰਨ ਪਹੁੰਚ ਰਹੇ ਨੇ, ਉੱਥੇ ਕਿਸਾਨ ਕਾਲੀਆਂ ਝੰਡੀਆਂ ਦਿਖਾ ਰਹੇ ਨੇ। ਇਸੇ ਤਰ੍ਹਾਂ ਅੱਜ ਜਲੰਧਰ ਤੋਂ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜਲੰਧਰ ਦੇ ਨਕੋਦਰ ਮਹਿਤਪੁਰ ਸ਼ਾਹਕੋਟ ਏਰੀਆ 'ਚ ਪ੍ਰਚਾਰ ਕਰਨ ਲਈ ਆਏ ਤਾਂ ਕਿਸਾਨਾਂ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਘੇਰਾ ਪਾ ਲਿਆ, ਜ਼ਬਰਦਸਤ ਵਿਰੋਧ ਕੀਤਾ। ਕਿਸਾਨਾਂ ਨੇ ਇੱਕ ਸਾਈਡ ਤੇ ਬੈਠ ਕੇ ਜੰਮ ਕੇ ਸੁਸ਼ੀਲ ਕੁਮਾਰ ਰਿੰਕੂ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਨੂੰ ਕਾਲੀ ਝੰਡੀ ਦਿਖਾਈ।
ਹੁਣ ਇੱਕ ਮੈਂ ਕਵਿਤਾ ਬੋਲਣੀ ਆ। ਬੁੱਲੇ ਸ਼ਾਹ ਚੱਲ ਉੱਥੇ ਚੱਲੀਏ ਤੇ ਜਿੱਥੇ ਸਾਰੇ ਚੱਲਦੇ ਅੰਨੇ, ਨਾ ਕੋਈ ਸਾਡੀ ਜਾਤ ਪਛਾਣੇ ਤੇ ਨਾ ਕੋਈ ਸਾਡੀ ਮੰਨੇ। ਚੱਲੋ ਕਿਸਾਨੋ ਉੱਥੇ ਚੱਲੀਏ ਤੇ ਜਿੱਥੇ ਲੀਡਰ
ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਚਹੇਤੇ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਚਹੇਤੇ ਦੁਕਾਨਦਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਨਾਂ ਦਾ ਕਿਸਾਨ ਵੀਰੋ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ। ਮੋਦੀ ਚਹੇਤੇ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 Sushil Rinku ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਰਿੰਕੂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਰਿੰਕੂ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਉਂ ਮੇਰਾ ਸੱਪ ਹੁਣ?
ਜੋ ਪੁਲਿਸ ਦੇ ਵਿੱਚ ਆਈਜੀ ਜਾਂ ਡੀਆਈਜੀ ਜਾਂ ਐਸਐਸਪੀ ਸਾਰੇ ਰਿਟਾਇਰ ਸਾਡੇ ਵਿੱਚ ਅਫਸਰ ਬੈਠੇ ਆ। ਇਸ ਕਰਕੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਰਿੰਕੂ ਨੂੰ ਸੰਭਾਲੋ, ਅਸੀਂ ਆਪਣੇ ਲੋਕਾਂ ਨੂੰ ਵਾਪਸ ਸੰਭਾਲ ਲੈਣਾ। ਬਾਕੀ ਮੈਂ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਆਪਾਂ ਆਹ ਜਿਹੜੀ ਚਿੱਟੀ ਲਹਿਰ ਤੋਂ ਪਿੱਛੇ ਹੋ ਕੇ ਬੈਠ ਜਾਈਏ, ਆਪਾਂ ਆਪਣਾ ਇਹਦਾ ਕਾਰੋਬਾਰ ਸ਼ੁਰੂ ਕਰੀਏ। ਸੋ ਸਾਰੇ ਤੋਂ ਸਾਥੀਆਂ ਨੂੰ ਬੇਨਤੀ ਹੈ ਦੁਬਾਰਾ ਕਿ ਬੜੇ ਸ਼ਾਂਤਮਈ ਢੰਗ ਨਾਲ ਬੈਠ ਜਾਓ। ਆਪਾਂ ਉਹ ਫੌਜ ਹੈ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਹੁਕਮਾਂ ਤੇ 13 ਮਹੀਨੇ 13 ਦਿਨ ਦਿੱਲੀ ਦੀਆਂ ਬਰੂਹਾਂ ਤੇ ਕੱਟੇ। ਅੱਜ ਆਪਾਂ ਫਿਰ ਉਸੇ ਹੀ ਮੋਰਚੇ ਦਾ ਹਿੱਸਾ ਆਏ, ਇੱਥੇ ਆਪਾਂ ਇਕੱਠੇ ਹੋਏ ਆ। ਸੋ ਸਾਰੇ ਸਾਥੀਆਂ ਨੂੰ ਬੇਨਤੀ ਕਿ ਸ਼ਾਂਤਮਈ ਢੰਗ ਨਾਲ ਬੈਠ ਜਾਓ, ਬਾਰ-ਬਾਰ ਨਾ ਕਹਿਣਾ ਪਵੇ।
ਛਾਵੇਂ ਹੋ ਕੇ ਬੈਠਣ ਦੀ ਕਿਰਪਾ ਕਰਨ, ਤਾਂ ਕਿ ਜਿਹੜੇ ਸਾਡੇ ਐਸਕੇਐਮ ਦੇ ਬੁਲਾਰੇ ਆ ਉਹ ਤੁਹਾਡੇ ਨਾਲ ਆਪਣੇ ਦੋ ਦੋ ਚਾਰ ਚਾਰ ਮਿੰਟ ਵਿਚਾਰ ਸਾਂਝੇ ਕਰਨ। ਜਦੋਂ Sushil Rinku ਜਿਹੜਾ ਬੀਜੇਪੀ ਦਾ ਉਮੀਦਵਾਰ ਆ, ਜਿਹਦਾ ਆਪਾਂ ਵਿਰੋਧ ਕਰਨਾ, ਜਿਹਨੂੰ ਸਵਾਲ ਕਰਨੇ ਆ, ਜਦ ਨੂੰ ਆ ਜਾਣਗੇ ਆਪਾਂ ਇੱਕ ਦੋ ਬੰਦੇ ਸਾਥੀ ਜਿਹੜੇ ਆ ਉਹ ਸਿਲੈਕਟ ਕਰਾਂਗੇ, ਚੁਣਾਂਗੇ, ਉਹ ਗੱਲ ਕਰਨਗੇ, ਉਹਦੇ ਜਿਹੜੇ ਸਾਡੇ ਸਵਾਲ ਆ ਉਹ ਸਵਾਲ ਉਹਦੇ ਸਾਹਮਣੇ ਰੱਖਣਗੇ, ਜਵਾਬ ਮੰਗਾਂਗੇ ਉਹਦੇ ਕੋਲੋਂ। ਸੋ ਕਿਰਪਾ ਕਰਕੇ ਜਿਹੜੇ ਸਾਥੀ ਸੜਕ 'ਚ ਖੜੇ ਖੜੇ ਆ, ਉਹ ਮਿਹਰਬਾਨੀ ਕਰਕੇ ਪਿੱਛੇ ਹੋ ਕੇ ਬੈਠਣ ਦੀ ਕਿਰਪਾ ਕਰਨ। ਬਹੁਤ ਬਹੁਤ ਮਿਹਰਬਾਨੀ।
ਸਾਰੇ ਹੀ ਜਿਹੜੇ ਆਪੋ ਆਪਣੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਆਏ ਆ, ਉਹਨਾਂ ਨੂੰ ਬੇਨਤੀ ਹੈ ਆਪਣੇ ਆਪਣੇ ਸਾਥੀਆਂ ਨੂੰ ਸ਼ਾਂਤਮਈ ਢੰਗ ਨਾਲ ਪਿੱਛੇ ਆਪਾਂ ਬਿਠਾ ਦਈਏ। ਜਿਵੇਂ ਬਾਹਰ ਸਾਹਿਬ ਨੇ ਕਿਹਾ ਕਿ ਆਪਾਂ ਸਾਰਿਆਂ ਦੇ ਵਿਚਾਰ ਸਾਂਝੇ ਕਰ ਲਏ ਆ, ਸੋ ਸਾਰੇ ਕਿਸਾਨ ਵੀਰਾਂ ਨੂੰ, ਮਜ਼ਦੂਰ ਸਾਥੀਆਂ ਨੂੰ, ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਪ੍ਰੋਗਰਾਮ ਹੈ ਮੋਰਚੇ ਦਾ, ਉਸ ਨੂੰ ਲਾਗੂ ਕਰਨ ਦੇ ਲਈ ਆਪਾਂ ਬੈਠ ਕੇ ਆਪਣੇ ਆਪਣੇ ਆਗੂਆਂ ਦੇ ਵਿਚਾਰ ਸੁਣੀਏ ਤੇ ਜਿਹੜਾ ਲੀਡਰ ਭਾਜਪਾ ਦਾ ਆਊਗਾ ਉਹਨੂੰ ਆਪਾਂ ਜਿਹੜੇ ਸਵਾਲ ਜਵਾਬ ਕਰ ਲਏ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਣਗੇ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਬੈਠ ਜਾਓ। ਜੇ ਸਾਥੀ ਨੇ ਵੀ ਬੋਲਣਾ ਹੋਵੇ ਉਹ ਸਾਥੀ ਮੇਜਰ ਸਿੰਘ ਖੁਰਲਾਪੁਰ ਕੋ ਆਪਣਾ ਨਾਂ ਲਿਖਾ ਦੇਵੇ। ਬਾਕੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਇੱਥੇ ਛਾਂ ਤੇ ਬੈਠ ਜਾਓ, ਸ਼ਾਂਤਮਈ ਢੰਗ ਨਾਲ ਬੈਠੋ। ਧੰਨਵਾਦ।
ਡਾਕਟਰ ਸਿੰਘ ਮੁਰਦਾਬਾਦ, ਡਾਕਟਰ ਸਿੰਘ ਮੁਰਦਾਬਾਦ, ਕਿਸਾਨ ਮਜ਼ਦੂਰਾਂ ਦਾ ਕਿਸਾਨ ਮੁਰਦਾਬਾਦ, ਭਾਰਤ ਮੁਰਦਾਬਾਦ, ਮੋਦੀ ਰਿੰਕੂ ਮੁਰਦਾਬਾਦ, ਮੋਦੀ ਰਿੰਕੂ ਮੁਰਦਾਬਾਦ, ਮੋਦੀ ਰਿੰਕੂ ਮੁਰਦਾਬਾਦ, ਡਾਕਟਰ ਗਦਾਰ ਮੁਰਦਾਬਾਦ, ਡਾਕਟਰ ਗਦਾਰ ਮੁਰਦਾਬਾਦ, ਮੋਦੀ ਰਿੰਕੂ ਮੁਰਦਾਬਾਦ। ਅੱਛਾ, ਆਪਾਂ ਨੂੰ ਪਿੱਛੇ ਹੋ ਜਾ, ਥੋੜ੍ਹਾ ਪਿੱਛੇ ਹੋ, ਆਪਾਂ ਰਾਹ ਛੱਡ ਲਈਏ, ਮਾੜਾ ਰਾਹ ਛੱਡ ਲਿਓ। ਤਨ ਬਦਲੂ ਡਾਕਟਰ ਮੁਰਦਾਬਾਦ, ਤਨ ਬਦਲੂ ਮੁਰਦਾਬਾਦ, ਤਨ ਬਦਲੂ ਮੁਰਦਾਬਾਦ, ਮੋਦੀ ਦਾ ਯਾਰ ਮੁਰਦਾਬਾਦ। ਇਹ ਨਹੀਂ ਦੂਆ ਡਾਕਟਰ ਸਿੰਘ, ਡਾਕਟਰ ਸਿੰਘ ਮੁਰਦਾਬਾਦ, ਡਾਕਟਰ ਗਦਾਰ ਮੁਰਦਾਬਾਦ, ਡਾਕਟਰ ਗਦਾਰ ਮੁਰਦਾਬਾਦ, ਡਾਕਟਰ ਗਦਾਰ ਮੁਰਦਾਬਾਦ, ਡਾਕਟਰ ਗਦਾਰ ਮੁਰਦਾਬਾਦ, ਡਾਕਟਰ ਸਿੰਘ ਮੁਰਦਾਬਾਦ, ਤਨ ਬਦਲੂ ਮੁਰਦਾਬਾਦ, ਡਾਕਟਰ ਸਿੰਘ ਮੁਰਦਾਬਾਦ, ਮੋਦੀ ਰਿੰਕੂ ਮੁਰਦਾਬਾਦ। ਧੱਕੀ ਧੱਕੀ ਚੱਕ ਦਿਓਗੇ, ਧੱਕੀ ਧੱਕੀ ਚੱਕ ਦਿਓਗੇ, ਧੱਕੀ ਧੱਕੀ ਚੱਕ ਦਿਓਗੇ,
ਧੱਕੀ ਧੱਕੀ ਚੱਕ ਦਿਆਂਗੇ, ਧੱਕੀ ਧੱਕੀ ਚੱਕ ਦਿਆਂਗੇ। ਮੋਦੀ ਰਿੰਕੂ ਮੁਰਦਾਬਾਦ, ਮੋਦੀ ਰਿੰਕੂ ਮੁਰਦਾਬਾਦ। ਆਜਾ ਮਾੜੇ ਮਾੜੇ ਪਿੱਛੇ ਹੋ ਜੀ, ਆਉਣਾ ਮਾੜੇ ਮਾੜੇ ਜ਼ਿਆਦਾ ਬੜਾ ਆ ਜਾਓ, ਆ ਜਾਓ, ਆ ਜਾਓ ਮਾੜੇ ਪਿੱਛੇ।
ਉਹ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਚਿੱਟੀ ਲਾਈਨ ਤੋਂ ਪਿੱਛੇ ਹਟ ਜਾਓ, ਚਿੱਟੀ ਲਾਈਨ ਤੋਂ ਪਿੱਛੇ ਹਟ ਜਾਓ ਸਾਰੇ ਸਾਥੀ, ਸਾਰੇ ਕਿਸਾਨ ਵੀਰ ਚਿੱਟੀ ਲਾਈਨ ਤੋਂ ਪਾਸੇ ਹਟ ਜਾਓ। ਸਾਰੇ ਕਿਸਾਨ ਸਾਥੀ ਚਿੱਟੀ ਲਾਈਨ ਤੋਂ ਪਾਸੇ ਹਟ ਜਾਓ ਕਿਰਪਾ ਕਰਕੇ। ਕਿਸਾਨ ਸਾਥੀ ਚਿੱਟੀ ਲਾਈਨ ਤੋਂ ਪਿੱਛੇ ਹਟ ਜਾਓ। ਸਾਰੇ ਕਿਸਾਨ ਸਾਥੀਆਂ ਨੂੰ ਬੇਨਤੀ ਆ, ਉਹ ਚਿੱਟੀ ਲਾਈਨ ਤੋਂ ਪਿੱਛੇ ਹਟ ਜਾਓ।
ਹੈਲੋ, ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਚਿੱਟੀ ਲਾਈਨ ਸਾਰੇ ਇਸ ਤੋਂ ਪਿੱਛੇ ਹੋ ਜਾਓ। ਜਿਹੜੀ ਅੱਜ ਚਿੱਟੀ ਲਾਈਨ ਹੈ, ਕਿਉਂਕਿ ਆਪਾਂ ਕਾਨੂੰਨ ਤੋਂ ਬਾਹਰ ਨਹੀਂ ਜਾਣਾ, ਆਪਾਂ ਕਾਨੂੰਨ ਦੇ ਵਿੱਚ ਰਹਿ ਕੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ। ਕਾਨੂੰਨ ਤੋਂ ਬਾਹਰ ਨਹੀਂ ਜਾਣਾ ਆਪਾਂ, ਕਾਨੂੰਨ ਦੇ ਵਿੱਚ ਰਹਿ ਕੇ ਆਪਾਂ ਸ਼ਾਂਤਮਈ ਜਿਹੜਾ ਪ੍ਰੋਟੈਸਟ ਹੈ ਉਹ ਜਾਰੀ ਰਹੂਗਾ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, Sushil Rinku ਮੁਰਦਾਬਾਦ, Sushil Rinku ਮੁਰਦਾਬਾਦ, Sushil Rinku ਮੁਰਦਾਬਾਦ।
ਕੋਈ ਨਿਆਣੇ ਨਹੀਂ ਹੈਗੇ, ਸੂਝਵਾਨ ਸਾਰੇ ਕਿਸਾਨ ਆ, ਪੜ੍ਹੇ ਲਿਖੇ ਕਿਸਾਨ ਆ। ਸਾਡੇ ਵਿੱਚ ਵੱਡੇ ਵੱਡੇ ਵਕੀਲ ਆ, ਸਾਡੇ ਵਿੱਚ ਵੱਡੇ ਵੱਡੇ ਰਿਟਾਇਰ ਅਫਸਰ ਆ, ਜੋ ਪੁਲਿਸ ਦੇ ਵਿੱਚ ਆਈਜੀ ਜਾਂ ਡੀਆਈਜੀ ਜਾਂ ਐਸਐਸਪੀ ਸਾਰੇ ਰਿਟਾਇਰ ਸਾਡੇ ਵਿੱਚ ਅਫਸਰ ਬੈਠੇ ਆ। ਇਸ ਕਰਕੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਰਿੰਕੂ ਨੂੰ ਸੰਭਾਲੋ।
ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ Sushil Kumar Rinku ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ।